ਮੇਰੇ ਕੁਝ ਗਮ ਉਧਾਰੇ ਲੈ ਕਿਤਾਬ ਦੇ ਵਿੱਚੋਂ ਮੇਰੀ ਅਗਲੀ ਕਵਿਤਾ ਪੇਸ਼ ਆ ਤੁਹਾਡੇ ਸਾਹਮਣੇ।
ਅਪਣਿਆਂ ਦੁੱਖਾਂ ਨੂੰ ਗਿਣਾਵਾਂ ਕਿਵੇਂ ਹੱਸ ਕੇ, ਬਹੁਤਿਆਂ ਅਮੀਰਾਂ ਕੋਲ ਰਹੇ ਅਸੀਂ ਫੱਸ ਕੇ। ਕੇਸ ਮੇਰਾ ਚੱਲਿਆ ਉਹਨਾਂ ਦੀ ਕਚਹਿਰੀ, ਦਾਸਤਾਨ ਦੱਸਦਾ ਹਾਂ ਕਮਰ ਆਪਣੀ ਕੱਸ ਕੇ। ਅਪਣਿਆਂ ਦੁੱਖਾਂ ਨੂੰ ਗਿਣਾਵਾਂ ਕਿਵੇਂ ਹੱਸ ਕੇ। ਐਵੇਂ ਦਾ ਹਾਦਸਾ ਹੋਇਆ ਮੇਰੇ ਨਾਲ, ਫਿਰਦਾ ਰਿਹਾ ਉਹ ਮੈਨੂੰ ਸੱਪ ਵਾਂਗੂ ਡੱਸ ਕੇ। ਗੌਰ ਨਾਲ ਦੇਖਿਆ ਤਾਂ ਜ਼ਖਮ ਸੀ ਭਰ ਗਿਆ, ਹੌਂਕੇ ਮੇਰੇ ਸ਼ਰੀਰ ਅੰਦਰ ਰਹਿ ਗਏ ਸੀ ਵੱਸ ਕੇ। ਅਪਣਿਆਂ ਦੁੱਖਾਂ ਨੂੰ ਗਿਣਾਵਾਂ ਕਿਵੇਂ ਹੱਸ ਕੇ, ਬਹੁਤਿਆਂ ਅਮੀਰਾਂ ਕੋਲ ਰਹੇ ਅਸੀਂ ਫੱਸ ਕੇ। ਇੱਕ ਡੰਗ ਮਾਰਿਆ ਉਹਨਾਂ ਵੀ ਕੁਝ ਇਸ ਤਰ੍ਹਾਂ, ਜਾਨ ਹੀ ਗਵਾ ਬੈਠਾ ਜ਼ਖਮਾਂ ਬਾਰੇ ਦੱਸ ਕੇ। ਕਿਸਦਾ ਹਾਲ ਸੁਣਨਾ ਚਾਹੁੰਦੀ ਭੈੜੀ ਇਹ ਦੁਨੀਆ, ਲਾ ਦਿੰਦੀ ਲੂਣ ਜ਼ਖਮਾਂ ਤੇ ਰੱਸ ਕੇ। ਅਪਣਿਆਂ ਦੁੱਖਾਂ ਨੂੰ ਗਿਣਾਵਾਂ ਕਿਵੇਂ ਹੱਸ ਕੇ, ਬਹੁਤਿਆਂ ਅਮੀਰਾਂ ਕੋਲ ਰਹੇ ਅਸੀਂ ਫੱਸ ਕੇ। ਮਰਿਆ ਸੀ ਮੈਂ ਇੱਕ ਛੋਟੇ ਜਿਹੇ ਪੰਛੀ ਵਾਂਗ, ਨਾਮ ਬਦਨਾਮ ਹੋਇਆ ਕਿ ਖੱਟਿਆ ਮੈਂ ਜੱਸ ਕੇ। ਉਹ ਮੇਰੀ ਜ਼ਿੰਦਗੀ ਦਾ ਬਣਿਆ ਉਹ ਪੰਨਾ, ਉਹ ਮੇਰੀ ਜ਼ਿੰਦਗੀ ਦਾ ਬਣਿਆ ਉਹ ਪੰਨਾ, ਪੰਨਾ ਮੈਂ ਪਾੜ ਦਿੱਤਾ ਜ਼ਿੰਦਗੀ ਚੋਂ ਹੱਸ ਕੇ। ਅਪਣਿਆਂ ਦੁੱਖਾਂ ਨੂੰ ਗਿਣਾਵਾਂ ਕਿਵੇਂ ਹੱਸ ਕੇ, ਬਹੁਤਿਆਂ ਅਮੀਰਾਂ ਕੋਲ ਰਹੇ ਅਸੀਂ ਫੱਸ ਕੇ। ਕੁਫਰ ਤੋਲਿਆ ਉਹਨੂੰ ਮੈਂ ਮਹਿਬੂਬ ਬਣਾ ਕੇ, ਰਾਤਾਂ ਕਾਲੀਆਂ ਦੇ ਸੁਪਨਿਆਂ ਦੇ ਜ਼ਖਮ ਅਸੀਂ ਖਾ ਕੇ। ਸਵੇਰਾ ਹੋਇਆ ਉਹਨਾਂ ਜ਼ਖਮਾਂ ਦੇ ਗਿਣੇ ਅਸੀਂ ਟੱਸਕੇ। ਅਪਣਿਆਂ ਦੁੱਖਾਂ ਨੂੰ ਗਿਣਾਵਾਂ ਕਿਵੇਂ ਹੱਸ ਕੇ, ਬਹੁਤਿਆਂ ਅਮੀਰਾਂ ਕੋਲ ਰਹੇ ਅਸੀਂ ਫੱਸ ਕੇ। ਤਰਸਦੇ ਹਾਂ ਉਸ ਸਵੇਰ ਤੇ ਸ਼ਾਮ ਨੂੰ, ਉਂਝ ਨਕਾਰਿਆ ਉਹਨਾਂ ਤੇ ਲੁਟਾਈ ਮੇਰੀ ਜਾਨ ਨੂੰ। ਵਹਿੰਦੇ ਹੋਏ ਭਾਲਿਆ ਸਹਾਰਾ ਹੱਥਾਂ ਦੀਆਂ ਲਕੀਰਾਂ ਕੋਲ, ਵਹਿਮ ਦਾ ਇਲਾਜ ਨਾ ਅੱਜ ਕੱਲ੍ਹ ਦੇ ਫਕੀਰਾਂ ਕੋਲ। ਐਕਸ ਜ਼ਿੰਦਗੀ ਹੁੰਦੀ ਤਾਂ ਰੱਬ ਦੀ ਮਿਹਰ ਹੁੰਦੀ, ਯਾਰੋ ਕੁੜੀ ਬਗੈਰ ਜ਼ਿੰਦਗੀ ਸੱਜਰੀ ਸਵੇਰ ਹੁੰਦੀ। ਜਿੰਦ ਹੀ ਦੇ ਗਈ ਧੋਖਾ ਦੇਵ ਦੇ ਸਾਹਾਂ ਵਿੱਚ ਵਸ ਕੇ, ਅਪਣਿਆਂ ਦੁੱਖਾਂ ਨੂੰ ਗਿਣਾਵਾਂ ਕਿਵੇਂ ਹੱਸ ਕੇ, ਬਹੁਤਿਆਂ ਅਮੀਰਾਂ ਕੋਲ ਰਹੇ ਅਸੀਂ ਫੱਸ ਕੇ।
ਧੰਨਵਾਦ ਦੋਸਤੋ, ਜੇ ਤੁਹਾਨੂੰ ਕਵਿਤਾ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ।